ਅਤੇ ਇੱਕ ਗੱਲ ਹੋਰ ਸੁਣ ਲਓ ਮੇਰੀ ਮੈਂ ਕਹਿਣਾ ਤਾਂ ਨਹੀਂ ਸੀ ਚਾਹੁੰਦਾ ਪਰ ਮੈਨੂੰ ਅੱਜ ਕਹਿਣਾ ਪਊਗਾ ਮੈਂ ਵੀ ਜ਼ਿੰਮੇਵਾਰ ਪਰਿਵਾਰ ਤੋਂ ਬਿਲੋਂਗ ਕਰਦਾ ਠੀਕ ਹੈ ਨਾ ਪਰ ਅੱਜ ਕੱਲ ਮੈਂ ਇੱਕ ਗੱਲ ਸੱਚੀ ਕਹੂੰਗਾ ਭਾਵੇਂ ਸਾਡੇ ਜੱਟ ਸਿੱਖਾਂ ਨੂੰ ਮਿਰਚਾਂ ਲੱਗਣ ਤੇ ਭਾਵੇਂ ਉਹਨਾਂ ਦੇ ਫੋੜੇ ਹੋ ਜਾਣ ਤੇ ਭਾਵੇਂ ਉਹਨਾਂ ਦੇ ਚਨੂਣੇ ਲਾਣ ਤੇ ਮੈਨੂੰ ਨਹੀਂ ਮਤਲਬ ਹਾਂ ਮੈਂ ਵੀ ਜੱਟ ਸਾਂ ਇੱਕ ਫੈਮਿਲੀ ਤੋਂ ਆ ਪਰ ਮੈਂ ਅੱਜ ਕਹਿੰਦਾ ਵੀ ਜਿੰਨਾ ਗੰਦ ਸਾਡੀ ਕਾਸਟ ਨੇ ਅੱਜਕੱਲ ਸੋਸ਼ਲ ਮੀਡੀਆ ਤੇ ਕੰਜਰ ਘਾੜ ਚ ਪਾਇਆ ਨਾ ਜਿੰਨਾ ਅਸੀਂ ਸਾਡੇ ਜੱਟਾਂ ਦੀਆਂ ਕੁੜੀਆਂ ਨੇ ਗੰਦ ਪਾਇਆ ਉਹਨਾਂ ਉਹਨਾਂ ਨੇ ਨਹੀਂ ਪਾਇਆ ਜਿਨ੍ਹਾਂ ਨੂੰ ਤੁਸੀਂ ਪੰਡਾ ਚ ਮਜਬਹੀ ਸਿੱਖ ਕਹਿੰਦੇ ਆ ਜਾਂ ਤੁਸੀਂ ਤਾਂ ਬਹੁਤ ਉੱਠੇ ਨਾਮ ਲੈ ਕੇ ਬੁਲਾਉਂਦੇ ਆ ਅਸੀਂ ਤਾਂ ਇੱਜ਼ਤ ਕਰਦੇ ਸਭ ਦੀ ਰਵਦਾਸੀਆ ਭਾਈਚਾਰਾ ਹੋਵੇ ਤੇ ਭਾਵੇਂ ਭਾਈਚਾਰਾ ਮਜ ਮਜਹਬੀ ਮੈਂ ਮਜਬੀ ਨਹੀਂ ਕਹੂੰ ਮਜਹਬੀ ਸਿੱਖਾਂ ਦਾ ਹੋਵੇ ਠੀਕ ਹੈ ਨਾ ਤੁਸੀਂ ਉਹਨਾਂ ਨੂੰ ਕਹਿੰਦੇ ਆ ਕਿ ਇਹਨਾਂ ਦੀ ਖਣੀ ਇੱਧਰ ਹੀ ਕੋਈ ਨਹੀਂ ਉਹਨਾਂ ਦੀਆਂ ਵੀਡੀਓ ਨਹੀਂ ਇੰਨੀਆਂ ਉਹਨਾਂ ਦੇ ਸੋਸ਼ਲ ਮੀਡੀਆ ਤੇ ਉਹ ਫਿਰ ਵੀ ਆਪਣੀ ਇੱਜ਼ਤ ਧੱਕੀ ਬੈਠੀਆਂ ਜਿਨ੍ਹਾਂ ਨੂੰ ਤੁਸੀਂ ਐਵੇਂ ਹੀ ਸਮਝਦੇ ਆ ਜੱਟੋ ਆ ਤੁਹਾਡੇ ਘਰਾਣੇ ਦੀਆਂ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਤੁਹਾਡੇ ਘਰਾਣੇ ਦੀਆਂ ਕੁੜੀਆਂ ਨੇ ਗੰਦ ਪਾਇਆ ਜਿੰਨੀਆਂ ਵੀ ਰੀਲਾਂ ਤੇ ਟੱਪ ਨੱਚ ਕੇ ਭੰਗੜੇ ਪਾਉਂਦੀਆਂ ਇਹ ਸਭ ਤੁਹਾਡੇ ਘਰਾਣੇ ਦੀਆਂ ਸਭ ਜੱਟੀਆਂ ਆਪਣੇ ਆਪ ਨੂੰ ਉੱਚੇ ਘਰਾਣੇ ਦੀਆਂ ਦੱਸਣ ਵਾਲੀਆਂ ਔਰਤਾਂ ਇਹ ਕੈਨੇਡਾ ਦੇ ਵਿੱਚ 130% ਬੁੜੀਆਂ ਸਿਕਟਾਂ ਵੀ ਪਿੰਦੀਆਂ ਜੱਟਾਂ ਦੀਆਂ ਠੀਕ ਹੈ ਪੈਕਸ਼ਟ ਵੀ ਲੌਂਦੀਆਂ ਪੱਪਾਂ ਕਲੱਬਾਂ 'ਚ ਜਾ ਕੇ ਸ਼ਰਮਾ ਵੀ ਲੌਂਦੀਆਂ ਤੇ ਨੈੱਟ 'ਤੇ ਤਾਂ ਜਿਹੜਾ ਕੰਜਰ ਘਾਟ ਇਹਨਾਂ ਨੇ ਚਲਾਇਆ ਹੋਇਆ ਉਹ ਚਲਾਇਆ ਹੀ ਆ। ਸਾਰਿਆਂ ਦੇ ਮਗਰ ਕਿਸੇ ਦੇ ਮਗਰ ਸੰਧੂ ਲੱਗਦਾ ਕਿਸੇ ਮਗਰ ਗੈਦ ਲੱਗਦਾ ਕਿਸੇ ਮਗਰ ਢਾਲੀਵਾਲ ਲੱਗਦਾ ਕਿਸੇ ਮਗਰ ਕੋਸ਼ ਕਿਸੇ ਮਗਰ ਕੋਸ਼ ਇਹ ਸਾਰਿਆਂ ਜੱਟ ਸਿੱਖ ਪਰਿਵਾਰ 'ਚੋਂ ਆ। ਸਭ ਤੋਂ ਵੱਧ ਗੰਦ ਇਹਨਾਂ ਦਾ ਹੀ ਪਾਇਆ ਵਾ। ਭਾਵੇਂ ਉਹ ਪੰਜਾਬ 'ਚ ਰਹਿੰਦੀਆਂ ਤੇ ਭਾਵੇਂ ਕੈਨੇਡਾ 'ਚ ਰਹਿੰਦੀਆਂ ਸਭ ਤੋਂ ਵੱਧ ਗੰਦ ਹੀ ਇਹ ਘਰਾਣੇ ਵਾਲਿਆਂ ਦਾ ਪਾਇਆ। ਜਿਹੜੀਆਂ ਕੰਨੀਆਂ ਅਸੀਂ ਘਰਾਣੇ ਵਾਲੀਆਂ ਹੁੰਦੀਆਂ ਸਾਡੇ ਘਰਾਣੇ ਉੱਚੇ ਆ ਅਸੀਂ ਵੱਡੇ ਘਰਾਣੇ ਤੋਂ ਆ ਤੇ ਇੱਜ਼ਤ ਇੱਜ਼ਤ ਉਹਨਾਂ ਦੀ ਦੁੱਕੀ ਦੀ ਨਹੀਂ ਰਹੀ ਅੱਜ ਕੱਲ ਸੜਿਆ ਬੰਦਾ ਵੀ ਉਹਨਾਂ ਥੱਲੇ ਕਮੈਂਟ ਕਰਦਾ ਕਿਵੇਂ ਆ ਪਟੋਲਿਆ ਸੜਿਆ ਬੰਦਾ ਵੀ ਕਮੈਂਟ ਕਰਦਾ ਮੇਰਾ ਨੰਬਰ ਚੱਕ ਮੈਨੂੰ ਮਿਲ ਲਈ ਸੜਿਆ ਬੰਦਾ ਥੱਲੇ ਕਮੈਂਟ ਕਰਦਾ ਗਸ਼ਤੀ ਗਸਤੌੜੀ ਸੜਿਆ ਬੰਦਾ ਥੱਲੇ ਕਮੈਂਟ ਕਰਦਾ ਆਕੇ ਤੇ ਤੇਰੀ ਪੈਠ ਵੜੀ ਸੋਹਣੀ ਐ ਤੇ ਰੱਗਾਸ ਵੜਾ ਸੋਹਣਾ ਤੇਰਾ ਪਿੱਛਾ ਵੜਾ ਸੋਹਣਾ ਤੂੰ ਸੈਕਸੀ ਆ ਤੂੰ ਫਲਾਨਾ ਤੂੰ ਢਿੰਕੜਾ ਮੈਨੂੰ ਹੋਣੀ ਸਮਝਾਂਦੀ ਘਰਾਨੇ ਵਾਲਿਆਂ ਨੂੰ ਸ਼ਰਮ ਚਾਹ ਨਹੀਂ ਆਉਂਦੀ ਜਦੋਂ ਥੱਲੇ ਕਮੈਂਟ ਜਾਂਦਾ ਇੱਕ ਮਿੰਟ ਪੜ੍ਹਦੇ ਨਹੀਂ ਕਮੈਂਟ ਪੜ੍ਹਾ ਕਰੋ ਨਾ ਘਰਾਨੇ ਵਾਲਿਓ ਥੱਲੇ ਆਪਣੇ ਤੁਹਾਨੂੰ ਜਿਹੜੇ ਤੋਹਫੇ ਵੰਡੇ ਹੁੰਦੇ ਆ ਲੋਕਾਂ ਨੇ ਜਿਹੜੀਆਂ ਤੁਹਾਨੂੰ ਟਰੋਫੀਆਂ ਦਿੱਤੀਆਂ ਹੁੰਦੀਆਂ ਜਿਹੜੇ ਟੁੱਟੇ ਕੁੰਡੇ ਵਾਲੇ ਵਰਲਡ ਕੱਪ ਤੁਹਾਨੂੰ ਥੱਲੇ ਦਿੱਤੇ ਹੁੰਦੇ ਉਹ ਵੀ ਪੜ੍ਹਾ ਕਰੋ ਨਾ ਕੀ ਤੁਹਾਡੇ ਲਈ ਇੱਜ਼ਤ ਰੱਖਦੇ ਲੋਕ ਪੈਸਾ ਸਾਰਾ ਕੁਝ ਨਹੀਂ ਹੁੰਦਾ ਸੋਸ਼ਲ ਮੀਡੀਆ ਤੇ ਲੱਕ ਹਲਾ ਕੇ ਅੱਗਾ ਪਿੱਛਾ ਦਿਖਾ ਕੇ ਪੈਸਾ ਤਾਂ ਬਟੋਰ ਲੂੰਗੀਆਂ ਐਦੇ ਤੇ ਕਿੱਥੋਂ ਲਊਗੀਆਂ ਜੇ ਦੀਪਿਕਾ ਲੁਥਰਾ ਜਾਂ ਕੋਈ ਵੀ ਅੱਜ ਕੱਲ ਮਸ਼ਹੂਰ ਵੀ ਹੋ ਗਈ ਤਾਂ ਅਗਲੇ ਨੇ ਤੁਰੀ ਜਾਂਦੀ ਦੂਰੋਂ ਆਏ ਵੇਖਣੀ ਉਹ ਵੇਖ ਓਏ ਉਹ ਜਾਂਦੀ ਜਿਹੜੀ ਹੱਕ ਜੀ ਦਿਖਾਉਂਦੀ ਹੁੰਦੀ ਉਹ ਜਾਂਦੀ ਜਿਹੜਾ ਪਿੱਛਾ ਜਾਂ ਦਿਖਾਉਂਦੀ ਹੁੰਦੀ ਆ ਉਹ ਜਾਂਦੀ ਉਹ ਗਿਸਤੌੜੀ ਤੇ ਤੁਹਾਨੂੰ ਕਮੈਂਟ ਵੀ ਹੁੰਦੇ ਆ ਤੁਰੀਆਂ ਜਾਂਦੀਆਂ ਨੂੰ ਕਮੈਂਟ ਵੀ ਹੁੰਦੇ ਆ ਤਾਂ ਕਿ ਤੁਹਾਡੇ ਲੱਛਣ ਐ ਹੋ ਜੇ ਤੁਹਾਡੇ ਲੱਛਣਾਂ ਨੂੰ ਫਿਰ ਕਮੈਂਟ ਤਾਂ ਹੋਣੀ ਆ ਏ ਜਦੋਂ ਪਬਲਿਕ ਜਾਉਂਗੇ ਤੇ ਜਦੋਂ ਤੁਹਾਨੂੰ ਕੋਈ ਵੇਖੂਗਾ ਤੇ ਜਿਹੇ ਜਿਹੇ ਤੁਹਾਡੇ ਲੱਛਣ ਆ ਫਿਰ ਉਹ ਜਿਹੇ ਜਿਹੇ ਖੂਚ ਆਵਾਜ਼ ਮਾਰੋਗੇ ਉਹ ਜਿਹੇ ਬਾਹਰ ਆਉਣੀਆਂ ਹੁਣ ਥੋੜੇ ਫੁੱਲਾਂ ਦਾ ਹਾਰ ਥੋੜੀ ਪਾਉਣਗੇ ਤੁਸੀਂ ਝਾਂਸੀ ਦੀ ਰਾਣੀ ਥੋੜੀ ਆ ਤੁਸੀਂ ਮਾਤਾ ਭਾਕਰ ਭਾਕਰ ਥੋੜੀ ਜਿਹੀ ਫੁੱਲਾਂ ਦੇ ਹਾਰ ਪਾਣੇ ਥੋੜੇ ਆਹੀ ਹਾਰ ਪਾਣੇ ਆ ਗਾਲਾਂ ਦੇ ਜੱਪ ਸ਼ਬਦਾਂ ਦੇ ਹੈ ਅਸੀਂ ਘਰਾਣੇ ਵਾਲੀਆਂ ਅਸੀਂ ਜੱਟਾਂ ਦੀਆਂ ਓ ਇਹਨਾਂ ਕੁੜੀਆਂ ਦੇ ਪਿਓ ਵੀ ਸੁਣ ਲੋ ਤੇ ਭਰਾ ਵੀ ਸੁਣ ਲੋ ਜਿਹੜੇ ਤੁਸੀਂ ਜੱਟ ਆ ਨਾ ਆ ਤੁਹਾਡੀਆਂ ਇਹਨਾਂ ਨੇ ਪੱਗਾਂ ਰੋਲਤੀਆਂ ਵਾ ਤੇ ਰੋਲਦੀਆਂ ਪੱਗਾਂ ਤੁਹਾਨੂੰ ਦੇਖ ਨਹੀਂ ਰਹੀਆਂ ਡਾਲਰਾਂ ਨੇ ਤੁਹਾਡੀਆਂ ਅੱਖਾਂ ਕਬੂਤਰਾਂ ਨੂੰ ਬੰਦ ਕਰਤੀਆਂ ਤੁਸੀਂ ਈਆਂ ਦਾ ਖਾਣਾ ਗੱਜ ਗਏ ਭੈਣਾਂ ਦਾ ਖਾਣਾ ਗੱਜ ਗਏ ਘਰ ਵਾਲੀਆਂ ਦਾ ਖਾਣਾ ਗੱਜ ਗਏ ਪੈਸਾ ਤਾਂ ਹੋਰ ਵੀ ਕਾਰਨਾਂ ਤੋਂ ਬਹੁਤ ਕਮਾਇਆ ਜਾ ਸਕਦਾ ਆ ਜਿਹੜਾ ਬਹਾਨਾ ਆ ਲਾ ਦਿੰਦੀਆਂ ਨੇ ਥਾਟਾ ਪਿਓ ਬਮਾ ਚੀਤਾ ਜੀ ਮਾਂ ਬਮਾ ਚੀਤਾ ਜੇ ਆਟਾ ਕਿਨੇ ਛੱਟ ਜਾਣਾ ਥਾਦੇ ਫਲਾਣਾ ਕਿਨੇ ਛੱਟ ਜਾਣਾ ਨਾ ਹੋਰ ਕੁੜੀਆਂ ਨਹੀਂ ਆਟਾ ਬਣਾ ਘਰੇ ਲਿਉਂਦੀਆਂ ਹੋਰ ਕੁੜੀਆਂ ਨਹੀਂ ਆਪਣੇ ਘਰੇ ਰਸਣ ਪਾਣੀ ਲੈ ਆਉਂਦੀਆਂ ਹੋਰ ਕੁੜੀਆਂ ਨਹੀਂ ਆਪਣੇ ਮਾਪੇ ਦਾ ਇਲਾਜ ਕਰਾਉਂਦੀਆਂ ਹੋਰ ਵੀ ਬੜੇ ਤਰੀਕੇ ਆ ਜੇ ਸੋਸ਼ਲ ਮੀਡੀਆ ਦੇ ਕੰਮ ਕਰਨਾ ਤੇ ਇਹਦੇ ਵੀ ਬੜੇ ਤਰੀਕੇ ਆ ਕੋਈ ਸਨਾਵਾਂ ਮੈਕਸ ਦੇ ਵਿੱਚ ਆਓ ਕੋਈ ਮੈਥਮੈਟਿਕ ਚ ਆਓ ਕਿਸੇ ਸਿਸਟਮ ਚ ਕੋਈ ਆਰਥਿਕ ਪਾਕ ਤੋਂ ਲੋਕਾਂ ਨੂੰ ਸਮਝਾਓ ਕੋਈ ਕੁਝ ਵੀ ਕੋਈ ਐਡਵਾਈਸ ਦਿਓ ਲੋਕਾਂ ਨੂੰ ਚਾਚ ਦੀ ਐਡਵਾਈਸ ਦਿਓ ਬਹੁਤ ਕੁੜੀਆਂ ਜਿਹੜੀਆਂ ਚਾਚ ਦੀਆਂ ਐਡਵਾਈਸਾਂ ਲੈ ਕੇ ਆਉਂਦੀਆਂ ਸਕੀਮਾਂ ਆ ਸਕੀਮਾਂ ਦੱਸਦੀਆਂ ਭਾਰਤ ਦੀ ਗਵਰਨਮੈਂਟ ਦੀਆਂ ਠੀਕ ਆ ਟੈਕਸ ਕਮੀ ਬਚਾਉਣਾ ਲੱਟਰ ਪਟਰ ਇਹਦਾ ਇੱਕ ਇੱਕ ਐਗਜ਼ਾਮਪਲਾਂ ਦਿੱਤੀਆਂ ਬਹੁਤ ਤਰ੍ਹਾਂ ਦੀਆਂ ਐਸੇ ਕੰਟੈਂਟ ਹੈਗੇ ਆ ਕਰ ਸਕਦੀਆਂ ਪਰ ਨਹੀਂ ਤੁਹਾਨੂੰ ਤਾਂ ਰੱਬ ਨੇ ਸੁੰਦਰਤਾ ਦਿੱਤੀ ਆ ਤੁਹਾਨੂੰ ਤਾਂ ਰੱਬ ਨੇ ਸੋਹਣਾ ਸਰੀਰ ਦਿੱਤਾ ਉਹਦਾ ਫਾਇਦਾ ਕੌਣ ਚੱਕੂ ਫਿਰਨ ਦੀ ਗਾਇਜ ਹੁਣ ਜੇ ਰੱਬ ਨੇ ਸੁਣੀ ਸੂਰਤ ਤੇ ਸੋਹਣਾ ਸਰੀਰ ਦਿੱਤਾ ਉਹਦਾ ਫਾਇਦਾ ਵੀ ਤਾਂ ਚੁੱਕਣਾ ਨਾ ਠਰਕੀਆਂ ਦਾ ਠਰਕ ਵੀ ਤਾਂ ਭੋਰਨਾ ਫੇਰ ਕਹਿਣ ਗਿਆ ਜੀ ਵੇਖਦੇ ਆ ਤੇ ਵੇਖਣ ਵਾਲਿਆਂ ਦਾ ਕਸੂਰ ਕਿਉਂ ਤੇਰਾ ਕੋਈ ਕਸੂਰ ਨਹੀਂ जिने अपने जैसमती हट्टी ਲਈ ਹੋਈ ਹੈ। ਤੇਰਾ ਕੋਈ ਕਸੂਰ ਨਹੀਂ ਹਨ। ਕਸੂਰ ਆ ਵੇਖਣ ਵਾਲਿਆਂ ਦਾ। ਠੀਕ ਹੈ। ਵੇਖਣ ਵਾਲਾ ਤਾਂ ਕਸੂਰ ਆ ਦਿਖਾਉਣ ਵਾਲੇ ਤਾਂ ਕੋਈ ਵਸੂਰ ਨਹੀਂ। ਦਿਖਾਉਣ ਵਾਲਾ ਆਪਣੇ ਆਪ ਨੂੰ ਜਸਟੀਫਾਈ ਕਰ ਲੈਂਦਾ ਵੀ ਯਾਰ ਇਹ ਤਾਂ ਸਾਡਾ ਰਾਈਟ ਆ। ਇਹ ਤਾਂ ਦੇਖਣ ਵਾਲੇ ਦਾ ਕਸੂਰ ਆ। ਨਾ ਦੇਖੋ। ਤੇ ਤੁਸੀਂ ਨਾ ਦਿਖਾਓ। ਮੈਂ ਇਹ ਕਹਿੰਦਾ ਤੁਸੀਂ ਨਾ ਦਿਖਾਓ। ਤੇ ਨਾ ਦੇਖਣਗੇ। ਤੇ ਜੇ ਦਿਖਾਉਂਗੇ ਤਾਂ ਅਗਲੇ ਦੇਖਣਗੇ। ਦੇਖਦੇ ਅਗਲੇ ਤਾਂ ਜੇ ਤੁਸੀਂ ਦਿਖਾਉਂਨਾ ਜੇ ਤੁਸੀਂ ਦਿਖਾਉਂਨ ਨਾਲ ਦੇਖੇ ਕਿਉਂ ਪੈਸਾ ਆਜੂ ਸਾਰਾ ਕੁਝ ਆਜੂ ਸ਼ੌਹਰਤ ਆਜੂ ਦੌਲਤ ਆਜੂ ਨਾਮ ਬਣ ਜੂ ਪਰਜਾ ਤੇ ਥੋੜੀ ਮਿਲਣੀ ਤੁਹਾਨੂੰ ਕੋਈ ਇੱਜ਼ਤ ਨਾਲ ਥੋੜੀ ਬੁਲਾਊਗਾ ਤੁਹਾਡੇ ਬੱਚਿਆਂ ਨੂੰ ਕਹਾਂ ਕੋਈ ਇੱਜ਼ਤ ਨਾਲ ਥੋੜੀ ਬੁਲਾਊਗਾ ਤੁਹਾਡੇ ਬੱਚਿਆਂ ਨੂੰ ਵੀ ਲੋਕ ਨਾਲ ਦੇ ਬੱਚੇ ਇਹੀ ਕਹਣਗੇ ਤੇਰੀ ਮੰਮੀ ਓਏ ਤੇਰੀ ਮੰਮੀ ਇੱਕ ਤੇ ਮੈਟ ਥੋੜੀ ਜਾਣੀਆਂ ਇਹ ਤੂੰ ਉੱਤੇ ਹੀ ਪਈਆਂ ਰਹਿਣੀਆਂ ਤਾਂ ਜੁਗਾ ਜਿੱਨਾ ਤਰ ਨੈਟ ਰੂਗ ਉੱਤੇ ਹੀ ਰਹਿਣੀਆਂ ਇਹ ਕੱਡ ਕੱਡ ਦਿਖਾਇਆ ਕਰਨਗੇ ਜਵਾਕ ਤੁਹਾਡੇ ਜਵਾਕਾਂ ਨੂੰ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਵੀ ਆਹ ਤੇਰੀ ਮਾਂ ਐ ਜਾਂ ਕਿਸੇ ਦੀ ਭੈਣ ਇਦਾਂ ਕਰਦੀ ਆ ਉਹ ਭਰਾ ਨੂੰ ਸ਼ਰਮ ਸ਼ਾਰ ਕਰਿਆ ਕਰਨਗੇ ਸਾਥ ਦੇ ਵਿੱਚ ਬੈਠੇ ਤੁਹਾਡੇ ਪਿਓ ਦੀ ਕੀ ਇੱਜਤ ਰਹਿ ਜੂਗੀ ਜਿਹੜੀਆਂ ਕੁੜੀਆਂ ਸ਼ਰਮਾ ਲਾ ਕੇ ਕੱਪੜੇ ਲਾ ਕੇ ਠਰਕੀਆਂ ਦਾ ਠਰਕ ਪੂਰਾ ਕਰਦੀਆਂ ਜਦੋਂ ਤੁਹਾਡਾ ਭਰਾ ਪਿਓ ਕੋਈ ਸਾਥ ਵਿੱਚ ਬੈਠੂਗਾ ਕੀ ਐਡਾ ਤਾਂ ਉਹਨਾਂ ਦੀ ਡਾਟਾ ਫਿਰ ਉਹ ਉਹ ਵੀ ਬਿਸ਼ਰਮ ਹੋ ਜਾਣਗੇ ਤੇ ਸ਼ਰਮ ਕਿੱਲੀ ਤੇ ਟਾਂਕੇ ਕਹਿਣ ਹੁਣ ਪ੍ਰਾਊਡ ਆਪਣੀ 30 ਤੇ ਸਾਨੂੰ ਪ੍ਰਾਊਡ ਆ ਕਿ ਸਾਡੀ 30 ਕੱਪੜੇ ਲਾ ਕੇ ਲੋਕਾਂ ਦਾ ਮਨ ਪ੍ਰਚਾਵਾ ਕਰਦੀ ਆ ਮੈਨੂੰ ਪ੍ਰਾਊਡ ਆ ਕਿ ਮੇਰੀ ਘਰ ਵਾਲੀ ਠਮਕੇ ਲਾ ਕੇ ਲੋਕਾਂ ਦਾ ਮਨ ਪ੍ਰਚਾਵਾ ਕਰਦੀ ਆ ਕੋਈ ਉਹੋ ਜਿਹਾ ਕੰਮ ਕਰੋ ਜਿਹੜਾ ਤੁਹਾਨੂੰ ਅਗਲਾ ਪ੍ਰਾਊਡ ਕਰੇ ਕੋਈ 골ਡ ਮੈਡਲ ਲੈ ਕੇ ਕੋਈ ਖੇਡਾਂ ਖੇਡੋ ਕੁਛ ਵੀ ਕਰੋ ਯਾਰ ਕੋਈ